SAT SHREE AAKAL ji, welcome ਕਰਦੇ ਹਾਂ Kasidakari Designer Studio ਤੇ ਤੇ ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਵਿੰਟਰ ਆ ਰਹੀਆਂ ਨੇ ਤੇ ਉਹਦੇ ਅਕੋਰਡਿੰਗ ਆਪਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਕੁਝ ਕੁ ਸੂਟ ਨੇ ਜਿਹੜੇ ਉਹ ਕਸਟਮਰ ਦੇ ਰੈਡੀ ਹੋ ਕੇ ਜਾ ਰਹੇ ਨੇ, ਤੁਸੀਂ ਉਹਨਾਂ ਚੋਂ ਵੀ ਆਪਣੇ ਸੂਟ ਆਪਣੇ ਲਈ ਸੂਟ ਰੈਡੀ ਕਰ ਸਕਦੇ ਹੋ ਤੇ ਕੁਝ ਕੁ ਆਪਾਂ ਤੁਹਾਨੂੰ ਸਟਾਕ ਦੇ ਵਿੱਚ ਦਿਖਾਵਾਂਗੇ ਸੂਟ। ਤੇ ਜਿਵੇਂ ਕਿ ਆ ਫਸਟ ਸੂਟ ਦੀ ਗੱਲ ਕਰਦੇ ਹਾਂ ਆਪਾਂ, ਪੀਕੌਕ ਕਲਰ ਹੈ ਜੀ ਇਹ ਤੇ ਰਾਮ ਟੈਕਸ ਦਾ ਪਸ਼ਮੀਨਾ ਗਾ। ਜਿੰਨਾ ਵੀ ਆਪਾਂ ਤੁਹਾਨੂੰ Fabric ਦਿਖਾਵਾਂਗੇ, ਵਧੀਆ ਵਾਲਾ ਦਿਖਾਵਾਂਗੇ। ਤੇ ਇਹ ਥੋੜਾ ਡਬਲ ਟੋਨ Fabric ਆ, ਇੱਕ ਤਾਂ ਜੀ ਸਿਲਕ ਪਸ਼ਮੀਨਾ ਹੁੰਦਾ, ਇੱਕ ਰਾਮ ਟੈਕਸ ਦਾ ਇਸ ਵਾਰ ਡਬਲ ਟੋਨ ਪਸ਼ਮੀਨਾ ਆ ਰਿਹਾ ਹੈਗਾ। ਮੀਨਸ ਇਹਦੇ ਵਿੱਚ ਦੇਖੋ ਤੁਸੀਂ, ਹਲਕੀ ਜਿਹੀ ਬੈਕ ਸੇ ਬੈਕ ਸਾਈਡ ਤੋਂ ਵੀ ਸੇਮ ਹੀ ਕਲਰ ਹੁੰਦਾ, ਪਰ ਫਿਰ ਵੀ ਮੀਨਸ ਡੇ ਨਾਈਟ ਦਾ ਮਾੜਾ ਜਿਹਾ ਵਿੱਚ ਪ੍ਰਿੰਟਿੰਗ ਲੱਗਦੀ ਹੈ ਇਹਦੇ ਵਿੱਚ। ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ, ਆਪਣੇ ਕੋਲੇ ਹੋਰ ਵੀ ਕਲਰ ਨੇ ਕਾਫੀ ਅਵੇਲੇਬਲ ਨੇ। ਤੁਸੀਂ ਸਾਡੇ ਤੋਂ ਪਿਕਸ ਮੰਗਵਾ ਸਕਦੇ ਹੋ ਅਗਰ ਤੁਹਾਨੂੰ ਲੱਗੇ ਵੀ ਅਸੀਂ ਇਹ ਵਾਲਾ ਵਰਕ ਕਿਸੇ ਹੋਰ ਕਲਰ ਤੇ ਕਰਵਾਉਣਾਗਾ। ਤੇ ਬਾਕੀ ਇਹ ਵਾਲਾ ਸੂਟ ਵੀ ਸਾਡੇ ਕੋਲ ਅਵੇਲੇਬਲ ਆ, ਤੁਸੀਂ ਇਹ ਸੂਟ ਵੀ ਆਪਣੇ ਮੰਗਵਾ ਸਕਦੇ ਹੋ ਜਾਂ ਵਿਦ ਸਟਿਚਿੰਗ ਸਾਡੇ ਤੋਂ ਲੈ ਸਕਦੇ ਹੋ। ਤੇ ਸੂਟ ਦੇਖੋ ਜੀ, ਕਲਰ ਤਾਂ ਤੁਹਾਨੂੰ ਦੱਸਤਾ, ਆਲ ਓਵਰ ਸੂਟ ਆ, ਪੀਕੌਕ ਕਲਰ ਆ, ਬਹੁਤ ਸੋਹਣਾ ਕਲਰ ਹੈਗਾ। ਤੇ ਵਰਕ ਸਾਰਾ ਇਹ ਤੇ ਮਸ਼ੀਨ ਵਰਕ ਹੋਇਆ ਹੋਇਆ, ਨੈਕ ਦਾ ਵਰਕ ਆ ਤੇ ਇਸ ਤਰ੍ਹਾਂ ਇਹ ਦੋ ਪੈਨਲ ਚ ਆ ਰਹੀਆਂ ਨੇ ਜੀ। ਲੈਂਥ ਦੀ, ਘੇਰੇ ਦੀ ਇਹਦੇ ਵਿੱਚ ਕੋਈ ਇਸ਼ੂ ਨਹੀਂ ਆਏਗਾ। ਮਿਨੀਮਮ ਘੇਰਾ ਤੁਸੀਂ ਵੀਹ ਰੱਖ ਸਕਦੇ ਹੋ ਤੇ ਮੈਕਸਿਮਮ ਤੁਸੀਂ ਰੱਖ ਸਕਦੇ ਹੋ ਸਤਾਈ ਅਠਾਈ ਘੇਰਾ ਰੱਖ ਸਕਦੇ ਹੋ ਆਰਾਮ ਨਾਲ। ਤੇ ਇਹ ਜੀ ਬਾਜੂ ਤੇ ਆਏਗਾ ਹਲਕਾ ਜਿਹਾ, ਬਹੁਤ ਹੀ ਅਫੋਰਡੇਬਲ ਪ੍ਰਾਈਸ ਹੈ ਇਹਦੇ। ਤੇ ਹਲਕਾ ਜਿਹਾ ਕੰਮ ਆਪਾਂ ਬਾਜੂ ਤੇ ਕੀਤਾ ਹੈਗਾ ਕਿਉਂਕਿ ਇਹਦਾ ਨੈਕ ਦਾ ਕੰਮ ਆ ਜਿਹੜਾ ਉਹ ਹੈਵੀ ਦੇ ਵਿੱਚ ਹੈਗਾ ਪੂਰਾ। ਵਿਦਆਊਟ ਦੁਪੱਟਾ ਤੁਹਾਨੂੰ ਇਹਦੇ ਪ੍ਰਾਈਸ ਸ਼ੋ ਹੋਣਗੇ, ਜਿਹੜੇ ਵੀ ਪ੍ਰਾਈਸ ਲੱਗਣਗੇ ਜੀ। ਆਲ ਓਵਰ ਪੰਜ ਮੀਟਰ ਮੀਨ ਸੂਟ ਹੋਏਗਾ ਐਂਡ ਰਾਮ ਟੈਕਸ the brand ਦਾ ਇਹ ਪਸ਼ਮੀਨਾ ਹੈਗਾ। ਤੇ ਬੇਬੇ ਆਹ ਪਿੰਕ ਰਾਣੀ ਸ਼ੇਡ ਦੇ ਮਸਟਰਡ ਸ਼ੇਡ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ ਹੈਗਾ। ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋਗੇ। ਸਾਡੇ ਕੋਲ ਹਰ ਤਰ੍ਹਾਂ ਦਾ Fabric ਦੁਪੱਟਿਆਂ ਦਾ ਅਵੇਲੇਬਲ ਹੈਗਾ। ਬਾਕੀ ਹਰ ਤਰ੍ਹਾਂ ਦੇ ਮੀਨਸ ਆਪਣੇ ਕੋਲੇ ਦੂਸਰੇ Fabric ਵੀ ਹੁੰਦੇ ਜੀ, ਜਿਵੇਂ ਰਾਮ ਟੈਕਸ ਵਿੱਚ ਪਲੇਨ ਦੇ ਵਿੱਚ ਵੀ ਆਪਣੇ ਕੋਲ ਬਹੁਤ ਸਾਰੇ ਕਲਰ ਹੈਗੇ ਨੇ ਤੇ ਇਹਦੇ ਡਬਲ ਟੋਨ ਵਾਲੇ ਵਿੱਚ ਵੀ ਹੈਗੇ ਨੇ ਤੇ ਸਿਲਕ ਪਸ਼ਮੀਨੇ ਦੇ ਵਿੱਚ ਵੀ ਆਪਣੇ ਕੋਲੇ ਕਲਰ ਅਵੇਲੇਬਲ ਨੇ ਜੀ। ਤੇ ਬਾਕੀ ਅਗਰ ਤੁਸੀਂ ਸਾਡੇ ਪੇਜ ਦੇ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਇਹ ਵਾਲਾ ਜੀ ਆਪਣਾ ਦੂਸਰਾ ਸੂਟ ਹੈ। ਇਹਦਾ ਕਲਰ ਆ ਜਿਹੜਾ ਉਹ ਗਾਜਰੀ ਜਾਂ ਟੋਨ ਆ ਗਈ, ਗਾਜਰੀ ਜੀ ਕੈਰਟ ਕਲਰ ਕਹਿ ਸਕਦੇ ਤੁਸੀਂ, ਲਾਈਟ ਵਾਲਾ। ਇੱਥੇ ਸਾਰੇ ਤੇ ਚਾਵਲ ਟਾਂਕੇ ਦੇ ਨਾਲ ਪੈਨਲਸ ਬਣੀਆਂ ਹੋਈਆਂ ਨੇ ਜੀ, ਪੂਰੇ ਸੂਟ ਦੇ ਉੱਤੇ ਚਾਵਲ ਟਾਂਕੇ ਦੀਆਂ ਪੈਨਲਸ ਬਣੀਆਂ ਹੋਈਆਂ ਨੇ।
ਇਹਦਾ ਤੁਹਾਨੂੰ ਮਿਨੀਮਮ ਘੇਰਾ ਮੇਰੇ ਖਿਆਲ ਨਾਲ ਬਾਈ ਤੇਈ ਰੱਖਣਾ ਪਵੇਗਾ। ਆਪਾਂ ਹੁਣੀ ਤੁਹਾਨੂੰ ਨਾਪ ਕੇ ਦਿਖਾ ਦਿੰਨੇ ਆ ਮਿਨੀਮਮ ਘੇਰਾ ਤੁਹਾਨੂੰ ਕਿੰਨਾ ਰੱਖਣਾ ਪਏਗਾ, ਓਨੇ ਘੇਰੇ ਵਾਲੀ ਲੈਣਾ। ਹਾਂਜੀ, ਤੁਸੀਂ ਬਾਈ ਇੱਕੀ ਘੇਰਾ ਰੱਖ ਸਕਦੇ ਹੋ ਜੀ, ਘੱਟੋ ਘੱਟ ਘੇਰਾ ਤੁਹਾਨੂੰ ਇੱਕੀ ਰੱਖਣਾ ਪਵੇਗਾ। ਇੱਕੀ ਸਾਢੇ ਇੱਕੀ ਤੱਕ ਤੁਸੀਂ ਘੇਰਾ ਬਣਾ ਸਕਦੇ ਹੋ, ਵੱਧ ਜਿੰਨਾ ਮਰਜ਼ੀ ਬਣਾ ਲਓ, ਵੱਧ ਦੀ ਕੋਈ ਹੈ ਨਹੀਂਗਾ ਦਿੱਕਤ, ਵੱਧ ਤੁਸੀਂ ਜਿੰਨਾ ਮਰਜ਼ੀ ਇੱਥੇ ਤੱਕ ਲੈ ਕੇ ਜਾ ਸਕਦੇ ਹੋ, ਪੱਚੀ ਛੱਬੀ ਤੱਕ ਕਰ ਸਕਦੇ ਹੋ। ਠੀਕ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਆਏਗਾ ਇਹਦੇ ਵਿੱਚ, ਜਿੰਨੀ ਮਰਜ਼ੀ ਤੁਸੀਂ ਪੰਤਾਲੀ ਤੱਕ ਲੈਂਥ ਰੱਖ ਸਕਦੇ ਹੋ, ਮਿਨੀਮਮ ਤੁਸੀਂ ਚਾਹੇ ਚਾਲੀ ਰੱਖ ਲਓ, ਜਿੰਨੀ ਮਰਜ਼ੀ ਲੈਂਥ ਰੱਖ ਲਓ ਜੀ। ਇਹ ਸਾਰਾ ਚਾਵਲ ਟਾਂਕੇ ਦਾ ਕੰਮ ਆਗਾ ਤੇ ਸਾਈਡ ਦੇ ਉੱਤੇ ਆਪਾਂ ਮਸ਼ੀਨ ਦੇ ਨਾਲ ਫਲਾਵਰਸ ਬਣੇ ਹੋਏ ਨੇਗੇ, ਇਸ ਤਰ੍ਹਾਂ ਆਹ ਸਾਈਡ ਦੇ ਉੱਤੇ ਮਸ਼ੀਨ ਨਾਲ ਫਲਾਵਰ ਬਣੇ ਹੋਏ ਨੇ। ਠੀਕ ਹੈ ਜੀ। ਤੇ ਇਹ ਆ ਗਿਆ ਜੀ ਬਾਜੂ, ਬਾਜੂ ਦਾ ਕੰਮ। ਬਾਜੂ ਦੇ ਉੱਤੇ ਵੀ ਸਿੰਪਲ ਚਾਵਲ ਟਾਂਕੇ ਦੀਆਂ ਲਾਈਨਾਂ ਬਣੀਆਂ ਹੋਈਆਂ ਨੇਗੀਆਂ, ਦੋਨੋਂ ਬਾਜੂ ਤੇ ਕੰਮ ਹੋਏਗਾ ਜੀ। ਪ੍ਰੋਪਰ ਪੂਰਾ ਸੂਟ ਤੁਹਾਡਾ ਭਰਿਆ ਭਰਿਆ ਲੱਗੇਗਾ ਇਸ ਇਹਦੇ ਵਿੱਚ। ਤੇ ਪਸ਼ਮੀਨੇ ਦਾ ਫੈਬਰਿਕ ਆ, ਗਾਜਰੀ ਕਲਰ ਦੀ ਟੋਨ ਆ ਇਹਦੀ, ਤੇ ਇਹ ਵੀ ਤੁਹਾਨੂੰ ਵਿਦਆਊਟ ਦੁਪੱਟਾ ਪ੍ਰਾਈਸ ਜਿਹੜੇ ਉਹ ਸ਼ੋ ਹੋਣਗੇ ਜੀ। ਠੀਕ ਹੈ ਜੀ। ਬਾਕੀ ਆਪਣਾ ਪੇਜ ਆ ਜੀ Kasidakari Designer Studio Instagram ਤੇ, ਤੇ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਜ਼ਰੂਰ ਫੋਲੋ ਕਰੋ, ਉੱਥੇ ਤੁਹਾਨੂੰ ਰੀਲਸ ਵਗੈਰਾ ਮਿਲ ਜਾਂਦੀਆਂ ਨੇ ਹਰ ਤਰ੍ਹਾਂ ਦੇ ਸੂਟ ਦੀਆਂ। ਇਹ ਜੀ ਆਪਣੇ ਕਸਟਮਰ ਦੇ ਸੂਟ ਨੇ, ਇਹ ਵੀ ਤੁਸੀਂ ਦੇਖੋ। ਹਾਂਜੀ, ਇਹ ਵਾਲਾ ਸੂਟ ਦੇਖੋ ਜੀ ਤੁਸੀਂ, ਕਸਟਮਰ ਦਾ ਸੂਟ ਹੈ ਇਹ, ਤੁਸੀਂ ਇਹ ਰੈਡੀ ਕਰਵਾ ਸਕਦੇ ਹੋ ਸਾਡੇ ਕੋਲੋਂ। ਇਹ ਮਸਟਰਡ ਕਲਰ ਦਾ ਜੀ, ਇਹ ਵੀ ਆਪਣਾ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ, ਮਸਟਰਡ ਟੋਨ ਆ, ਯੈਲੋ ਮਸਟਰਡ ਜਿਹਾ ਟੋਨ ਆ ਇਹਦਾ। ਤੇ ਇਹ ਸਾਰਾ ਵਰਕ ਆ ਜਿਹੜਾ ਘੇਰੇ ਦਾ ਵਰਕ ਹੋਇਆ ਹੋਇਆ ਜੀ, ਘੇਰੇ ਦੇ ਉੱਪਰ ਵਰਕ ਹੋਇਆ। ਬਾਕੀ ਆਪਾਂ ਲੇਸ ਦੇ ਨਾਲ ਥੋੜੀ ਬਹੁਤੀ ਫਿਨਿਸ਼ਿੰਗ ਦਿੱਤੀ ਹੈਗੀ। ਠੀਕ ਹੈ ਜੀ। ਤੇ ਨੈਕ ਦੀ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਆ, ਇਹ ਆਪਣੇ ਵੱਲੋਂ ਕੀਤੀ ਆ ਆਪਾਂ ਆਪ ਹੀ ਨੈਕ ਦੀ ਡਿਜ਼ਾਈਨਿੰਗ, ਜਿਹੜਾ ਉਹਦੇ ਚ ਕਲਰ ਸੀਗਾ। ਤੇ ਇਹ ਵਾਲਾ ਕੰਮ ਬਾਜੂ ਤੇ ਆਏਗਾ। ਤੇ ਇਹਦੇ ਵਿੱਚ ਤੁਹਾਨੂੰ ਜੀ ਇਹਦੇ ਬੈਕ ਸਾਈਡ ਤੇ ਵੀ ਕੰਮ ਮਿਲੇਗਾ, ਮੀਨਸ ਇਹਦੇ ਬੈਕ ਸਾਈਡ ਤੇ ਵੀ ਕੰਮ ਆਗਾ ਹੋਇਆ ਹੋਇਆ। ਠੀਕ ਹੈ ਜੀ। ਸ਼ਰਟ ਦੇ ਫਰੰਟ ਤੇ ਬੈਕ ਦੋਨੋਂ ਸਾਈਡ ਦੇ ਉੱਤੇ। ਇਹਦੇ ਨਾਲ ਦੁਪੱਟਾ ਵੀ ਆਪਾਂ ਸੇਮ ਹੀ ਕਲਰ ਦਾ ਰੈਡੀ ਕੀਤਾ ਹੈਗਾ ਜੀ, ਟੈਬੀ ਦੇ ਵਿੱਚ। ਤੇ ਬਾਕੀ ਆਪਾਂ ਇਹਦੇ ਨਾਲ ਇਸ ਤਰ੍ਹਾਂ ਸਲਵਾਰ ਰੈਡੀ ਕੀਤੀ ਹੈ, ਸਟ੍ਰੇਟ ਸਲਵਾਰ ਬਣਾਈ ਹੈਗੀ। ਤੁਸੀਂ ਪਲਾਜੋ ਮੀਨਜ਼ ਸਲਵਾਰ ਜੋ ਮਰਜ਼ੀ ਬਣਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇ ਜੀ। ਤੁਸੀਂ ਹੈਂਡ ਵਰਕ ਕਰਵਾਉਣਾ, ਆਰੀ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣੀ ਹੈ, ਈਵਨ ਕਿ ਪੇਂਟ ਵਰਕ ਵਗੈਰਾ ਸਾਰਾ ਕੁਝ ਆਪਣੇ ਕੋਲੇ ਕਾਰੀਗਰ ਹੈਗੇ ਨੇ ਜੀ। ਤੁਸੀਂ ਆਪਣੀ ਪਸੰਦ ਦੀ ਫੋਟੋ ਭੇਜਣੀ ਹੈ ਸਾਨੂੰ ਇੱਕ, ਤੇ ਫੋਟੋ ਭੇਜਣ ਤੋਂ ਬਾਅਦ ਤੁਸੀਂ ਸਾਨੂੰ ਦੱਸਣਾ ਵੀ ਤੁਸੀਂ ਉਹ ਕਿਹੜੇ ਫੈਬਰਿਕ ਦੇ ਉੱਤੇ ਸੂਟ ਜਿਹੜਾ ਰੈਡੀ ਕਰਵਾਉਣਾ। ਆਪਾਂ ਤੁਹਾਨੂੰ ਪ੍ਰੋਪਰ ਵਧੀਆ ਸਾਰੀ ਮੀਨਸ ਰਾਏ ਦੇਵਾਂਗੇ, ਸਲਾਹ ਦੇਵਾਂਗੇ। ਇਹ ਵਾਲਾ ਜੀ ਆਏਗਾ ਸਿਲਕ ਪਸ਼ਮੀਨੇ ਦੇ ਉੱਤੇ ਸੂਟ।
ਇਹਦਾ ਜੀ ਨੈਕ ਦਾ ਵਰਕ ਹੋਇਆ ਹੋਇਆ, ਪਹਿਲਾਂ ਤੁਸੀਂ ਚੈੱਕ ਕਰ ਲਓ। ਸਿਲਕ ਪਸ਼ਮੀਨੇ ਦਾ ਰਸਟ ਕਲਰ ਆ ਜੀ, ਪ੍ਰੋਪਰ ਰਸਟ ਕਲਰ ਦਾ ਸੂਟ ਆ ਤੇ ਨੈਕ ਤੇ ਵਰਕ ਹੋਇਆ ਹੋਇਆ। ਇਹ ਸਾਰਾ ਨਾ ਕੱਟ ਵਰਕ ਹੋਇਆ ਹੋਇਆ ਜੀ, ਇਹਦੇ ਵਿੱਚ ਸਾਰੇ ਦੇ ਵਿੱਚ ਹੋਲਸ ਨੇਗੇ, ਪ੍ਰੋਪਰ ਕੱਟ ਵਰਕ ਹੋਇਆ ਹੋਇਆ ਹੈਗਾ। ਪਰੰਤੂ ਆਪਾਂ ਇੱਥੇ ਮੀਨਸ ਇਸ ਤਰ੍ਹਾਂ ਆਪਾਂ ਕੱਚੇ ਕੰਮ ਨਹੀਂ ਕਰਦੇ ਹੈਗੇਗੇ। ਤੁਸੀਂ ਦੇਖੋਗੇ ਆਪਾਂ ਉਨੀ ਹੀ ਚੌੜੀ ਪੱਟੀ ਲਗਾਈ ਹੈ ਤਾਂ ਕਿ ਕੋਈ ਵਿਜ਼ੀਬਿਲਟੀ ਨਾ ਰਵੇ। ਡਿਜ਼ਾਈਨਿੰਗ ਦੇ ਤੌਰ ਦੇ ਉੱਤੇ ਕੱਟ ਵਰਕ ਆ, ਬਟ ਆਪਾਂ ਫੈਬਰਿਕ ਨੀਚੇ ਲਗਾ ਕੇ ਉਹਦੀ ਵਿਜ਼ੀਬਿਲਟੀ ਨੂੰ ਖਤਮ ਕੀਤਾਗਾ। ਤੇ ਇਹ ਆ ਗਿਆ ਜੀ ਬਾਜੂ ਦਾ ਕੰਮ। ਇਹ 'ਚ ਵੀ ਸਾਰੇ 'ਚ ਕੱਟ ਵਰਕ ਹੈਗਾ, ਇਹ ਫਰੰਟ ਤੇ ਵੀ ਕੱਟ ਵਰਕ ਹੋਇਆ ਹੋਇਆ, ਇਹ ਬਾਜੂ ਹੈ ਜੀ, ਠੀਕ ਹੈ ਜੀ। ਤੇ ਇਹ ਆ ਜਾਂਦਾ ਜੀ ਆਪਣਾ ਘੇਰੇ ਦਾ ਕੰਮ। ਘੇਰੇ ਤੇ ਵੀ ਸਾਰੇ ਤੇ ਕੱਟ ਵਰਕ ਹੋਇਆ ਹੋਇਆ ਪ੍ਰੋਪਰ, ਠੀਕ ਹੈ ਜੀ। ਰਸਟ ਕਲਰ ਦਾ ਸੂਟ ਆ ਤੇ ਇਹ ਵੀ ਆਪਾਂ ਬਾਟਮ ਨਾਲ ਰੈਡੀ ਕੀਤਾਗਾ, ਸਲਵਾਰ ਦੇ ਨਾਲ, ਸਟ੍ਰੇਟ ਸਲਵਾਰ ਦੇ ਨਾਲ। ਤੇ ਇਹਦੇ ਵਿੱਚ ਵੀ ਸਾਡੇ ਕੋਲ ਕਾਫੀ ਕਲਰ ਅਵੇਲੇਬਲ ਨੇ, ਤੁਸੀਂ ਪਿਕਸ ਮੰਗਵਾ ਸਕਦੇ ਹੋ ਅਗਰ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ, ਜਾਂ ਫਿਰ ਇਹ ਵਾਲਾ ਵਰਕ ਤੁਸੀਂ ਕਿਸੇ ਹੋਰ ਫੈਬਰਿਕ ਦੇ ਉੱਤੇ, ਹੋਰ ਕਲਰ ਦੇ ਉੱਤੇ ਰੈਡੀ ਕਰਵਾਉਣਾ, ਆਪਾਂ ਉਹ ਵੀ ਕਰ ਦੇਵਾਂਗੇ ਜੀ। ਤੇ ਹੋਪਫੁਲੀ ਮੈਨੂੰ ਲੱਗਦਾ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ ਅੱਜ ਦੀ ਕਲੈਕਸ਼ਨ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਫਰੈਂਡਸ, ਆਪਣੀਆਂ ਭੈਣਾਂ ਦੇ ਨਾਲ ਸ਼ੇਅਰ ਕਰਨਾ ਜੀ। ਤੇ ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ। Thank you so much. ਸਤਿ ਸ਼੍ਰੀ ਅਕਾਲ।